ਦੇਸ਼ ਵਿੱਚ ਆਪਣੇ ਤਾਨਾਸ਼ਾਹ ਨਾਲ ਦੇਸ਼ ਡਰਾਇਆ ਹੋਇਆ ਹੈ, ਪਰ ਪੂਰੇ ਦੇਸ਼ 'ਚ ਇਹੋ ਜਿਹੇ ਦੋ ਮੁੱਖ ਮੰਤਰੀ ਨੇ ਜਿਨ੍ਹਾਂ ਤੋਂ ਮੋਦੀ ਡਰਦਾ ਹੈ, ਜਿਨੇ ਸਾਰਾ ਦੇਸ਼ ਡਰਾ ਰੱਖਿਆ। ਇੱਕ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਉਹਨਾਂ ਨੇ ਜੇਲ੍ਹ 'ਚ ਪਾਇਆ ਹੈ ਝੂਠੇ ਮੁਕੱਦਮੇ 'ਚ, ਇਸ ਡਰ ਵਿੱਚ ਕਿ ਕਿਤੇ ਇੰਡੀਆ ਅਲਾਇੰਸ ਲਈ ਕੈਂਪੇਨ ਨਾ ਕਰ ਲੈਣ, ਕਿਤੇ ਮੇਰੀ ਤਾਨਾਸ਼ਾਹ ਵਾਲੀ ਸਰਕਾਰ ਇਸ ਕ੍ਰਾਂਤੀਕਾਰੀ ਲੀਡਰ ਦੇ ਭਾਸ਼ਣ ਸੁਣ ਸੁਣ ਕੇ ਲੋਕਾਂ 'ਚ ਜਿਹੜਾ ਰੋਸ ਪੈਦਾ ਹੋਣਾ ਤੇ ਸਰਕਾਰ ਬਦਲ ਜਾਣੀ ਹੈ। ਸੋ ਬੜਾ ਵੱਡਾ ਡਰ ਹੈ। ਦੂਸਰੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਦਾ ਤੁਹਾਨੂੰ ਪਤਾ ਵੀ ਲੋਕ ਸਭਾ ਦੇ ਵਿੱਚ ਜਦੋਂ ਇਹ ਬੋਲਦੇ ਸੀ ਤਾਂ ਸਾਹਮਣੇ ਮੋਦੀ ਬੈਠਾ ਹੁੰਦਾ ਸੀ ਤੇ ਅੱਖਾਂ 'ਚ ਅੱਖਾਂ ਪਾ ਕੇ ਬਾਂਹ ਕੱਢ ਕੇ ਗੱਲ ਕਰਦੇ ਸੀ ਵੀ ਜੇ ਮੇਰੀਆਂ ਗੱਲਾਂ ਦਾ ਜਵਾਬ ਹੈਗਾ ਤਾਂ ਦਿਓ। ਉਦੋਂ ਵੀ 13 ਐਮਪੀ ਸੀ ਪੰਜਾਬ 'ਚ ਉਸ ਵੇਲੇ ਵੀ, ਪਰ ਜਾਣਦੇ ਕਿਹਨੂੰ ਸੀ ਆਪਾਂ? ਇੱਕ ਹੀ ਐਮਪੀ ਨੂੰ ਉਹਨਾਂ ਵੇਲਿਆਂ 'ਚ, ਭਗਵੰਤ ਮਾਨ ਜੀ। ਇੱਕ ਹੀ ਐਮਪੀ ਦਾ ਪੂਰੇ ਪੰਜਾਬ ਨੂੰ ਪਤਾ ਸੀ, ਜਿਹੜੇ ਪੰਜਾਬ ਦੀ ਮੁੱਦਿਆਂ ਦੀ ਗੱਲ ਰੱਖਦੇ ਸੀ, ਪੰਜਾਬ ਦੀ ਗੱਲ ਰੱਖਦੇ ਸੀ, ਉਹ ਸਰਦਾਰ ਭਗਵੰਤ ਮਾਨ ਜੀ ਸੀਗੇ। ਉਹ ਇੱਕੋ ਇੱਕ ਇਹੋ ਜਿਹੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਜਿਹੜੇ ਮੋਦੀ ਦਾ ਨਾਮ ਲੈ ਕੇ ਉਹਦੇ ਜਿਹੜੀਆਂ ਘੁਟਾਲਿਆਂ ਨੂੰ ਉਜਾਗਰ ਕਰਦੇ ਨੇ ਬਿਨਾਂ ਡਰ ਤੋਂ। ਇਸੇ ਗੱਲ ਕਰਕੇ, ਝੂਠੇ ਮੁਕੱਦਮੇ ਕਰਕੇ ਜਿਹੜਾ ਭਾਜਪਾ ਸਰਕਾਰ ਹੈ ਉਹ ਸਾਡੀ ਪਾਰਟੀ ਦੇ ਲੀਡਰਾਂ ਨੂੰ ਅੰਦਰ ਦੇ ਰਹੀ ਹੈ। ਪਰ ਨਾ ਅਰਵਿੰਦ ਕੇਜਰੀਵਾਲ ਜੀ ਡਰਨ ਵਾਲਿਆਂ ਚੋਂ ਨੇ, ਨਾ ਝੁਕਣ ਵਾਲਿਆਂ ਚੋਂ ਨੇ। ਆਪਣੀ ਪਾਰਟੀ ਲੋਕਾਂ ਨੇ ਸੰਘਰਸ਼ਾਂ ਚੋਂ ਕੱਢੀ ਹੋਈ ਪਾਰਟੀ ਹੈ, ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੈ। ਡਟ ਕੇ ਇਹਨਾਂ ਦੇ ਜ਼ੁਲਮ ਦਾ ਸਾਹਮਣਾ ਕਰਾਂਗੇ, ਪਰ ਲੋਕਾਂ ਦੇ ਹੱਕਾਂ ਲਈ ਲੜਦੇ ਤੇ ਅੜਦੇ ਇਸੇ ਤਰੀਕੇ ਰਹਾਂਗੇ।
Subscribe to One India channel and never miss an update.